ਝਾੜੂ ਵੀ ਕੱਢਣਾ ਪਿਆ। ਲੈ, ਦਸ ਵੱਜ ਗਏ। ਕੁੜੇ ਵੀਰਪਾਲ, ਹੋ ਗਈ ਤਿਆਰ?
ਹਾਂਜੀ ਮੰਮੀ।
ਬਾ ਹਾਂ, ਵਗ ਜਾ ਪੁੱਤ, ਫਿਰ ਸਿਕੰਦਰ ਡੀਕਦਾ ਹੋਊਗਾ ਤੈਨੂੰ ਉੱਥੇ।
ਹਾਂ ਬਸ ਮੰਮੀ, ਮੈਂ ਤਿਆਰ ਹੋਣ ਲੱਗ ਗਈ ਸੀ, ਮੈਂ ਥੋੜਾ ਟਾਈਮ ਤਾਂ ਲੱਗ ਹੀ ਜਾਊਗਾ।
ਹੋਰ
ਮਾੜੇ ਜਿਹੇ ਨਾ ਭਾਂਡੇ ਜੇ ਪਿਆ ਮੰਮੀ, ਇਹ ਤੁਸੀਂ ਮਾੜਾ ਕਰ ਦੋਗੇ?
ਕੋਈ ਨਹੀਂ, ਮੈਂ ਮਾਂਜ ਦੂੰਗੀ ਭਾਂਡੇ, ਤੂੰ ਭਾਂਡਿਆਂ ਦਾ ਨਾ ਫਿਕਰ ਕਰ, ਤੇ ਸਿਕੰਦਰ ਡੀਕੀ ਜਾਂਦਾ ਹੋਊਗਾ, ਤੂੰ ਜਾ।
ਠੀਕ ਆ ਮੰਮੀ, ਬਸ ਤੁਸੀਂ ਧਿਆਨ ਰੱਖਿਓ, ਫੋਨ ਕਰਾਂਗੇ ਤੁਹਾਨੂੰ।
ਹੋਰ
ਚੰਗਾ।
ਨਾ ਨਾ, ਕੋਈ ਗੱਲ ਨਹੀਂ, ਮੇਰਾ ਧਿਆਨ ਹੀ ਹੈ, ਮੈਂ ਖਿਆਲ ਰੱਖੂੰਗੀ ਉਧਰ।
ਠੀਕ ਆ, ਚੱਲ ਚੰਗਾ ਮੰਮੀ, ਆ ਜਾਓ ਫਿਰ, ਚੜਾਏ ਆਇਓ ਮੈਨੂੰ।
ਤੇ ਚੱਲਾਂ ਮੈਂ ਨਾਲ?
ਹਾਂ ਫਿਰ ਐਂ ਚੰਗਾ ਜਿਹਾ ਨਹੀਂ ਲੱਗਦਾ, ਬੱਸ ਚੜਾਉਂਗੀ, ਮੈਂ ਪਰਸ ਚੱਕ ਲਿਆ।
ਚੱਕ ਲਿਆ, ਆ ਜਾ ਫਿਰ।
ਚਲ।
ਹੋਰ ਜਾਓ, ਜਿਹੜਾ ਕੰਮ ਕਰਨਾ ਟਾਈਮ ਨਹੀਂ। ਠੀਕ ਹੈ।
ਆ ਵੀਰਪਾਲ ਕਿੱਧਰ ਜਾਂਦੀ ਆ? ਬੜਾ ਆਪਦੀ ਮੰਮੀ ਨੂੰ ਕਹੀ ਜਾਂਦੀ ਸੀ ਵੀ ਤੁਸੀਂ ਮੈਨੂੰ ਚੜਾਇਓ।
ਪਤਾ ਨਹੀਂ ਉਹ ਆਖੀਆਂ ਸੀ ਮੈਂ ਸਾਰਾ ਕੰਮ ਕਰ ਲੂੰ, ਸਾਰਾ ਕੰਮ ਪਿਆ ਇਹਨਾਂ ਦਾ, ਕੰਮ ਵੀ ਨਹੀਂ ਤਾਂ ਨਹੁੰ ਸੱਸ ਦਾ ਖਿਆਲ ਨਹੀਂ।
ਆਪਾਂ ਨੂੰ ਤਾਂ ਦੱਸਦੀਆਂ ਨਹੀਂ, ਪਤਾ ਨਹੀਂ ਕੀ ਕਹੀ ਜਾਂਦੀ, ਮੈਂ ਛੱਡ ਆਉਂਦੀ ਤੈਨੂੰ ਜਾ ਕੇ।
ਹਾਂ, ਪਤਾ ਹੀ ਨਹੀਂ, ਭੇਤ ਨਹੀਂ ਦਿੰਦੀਆਂ ਕੀ ਕਰਦੇ ਆ ਕੀ ਨਾ। ਤੇ ਤੂੰ ਵੀ ਐਵੇਂ ਨਾ ਸਾਰਾ ਦਿਨ ਧੰਦੇ ਮੂਹਰੇ ਨਾ ਤੁਰੀ ਫਿਰਿਆ ਕਰ, ਕੋਈ ਕਰੇ ਨਾ ਕਰੇ, ਆਪਾਂ ਨੂੰ ਕਿਹੜਾ ਚੱਟੀ ਪਾਈ ਆ। ਜਿਹੋ ਜਿਹਾ ਉਹਨਾਂ ਦੀ ਕਰਦੀ ਉਹੋ ਜਿਹਾ ਤੂੰ ਕਰ ਲਿਆ ਕਰ।
ਚਲ ਕੋਈ ਨਾ ਮੰਮੀ, ਫਿਰ ਹੁਣ ਆਪਾਂ ਜਦੋਂ ਇਕੱਠੇ ਆ ਸਾਰੇ ਹਨਾ, ਕੰਮ ਤਾਂ ਕਰਨਾ ਹੀ ਪੈਂਦਾ ਜਿਵੇਂ ਬਾਰੀ ਨਾਲ।
ਨਹੀਂ ਇਕੱਠੇ ਤਾਂ ਹੁਣ ਤੂੰ ਤਾਂ ਨਹੀਂ ਚੰਮ ਪਟਾਈ ਜਾਣਾ, ਉਹ ਪਈ ਆ ਭਾਂਡਿਆਂ ਦੀ ਢੇਰੀ ਦੀਂਦਾ ਨਹੀਂ ਵੀ ਹੁਣ ਕਦੇ ਤਾਂ ਬੰਦਾ ਹੱਥ ਫੇਰਦੇ, ਸਾਰਾ ਦਿਨ ਹੁਣ ਆਪੇ ਹੀ ਕਰੀ ਚੱਲ ਗਏ।
ਹੁਣ ਤਾਂ ਚੱਲ ਆਪਾਂ ਇਕੱਠੇ ਆ, ਜਿਵੇਂ ਸਾਰਿਆਂ ਨੂੰ ਥੋੜਾ ਥੋੜਾ ਕੰਮ ਆਉਂਦਾ, ਵੰਡਿਆ ਕੰਮ ਹੀ ਆਉਂਦਾ, ਲੱਗਦਾ ਤਾਂ ਕੁਛ ਵੀ ਨਹੀਂ।
ਵੰਡਿਆ ਕੰਮ ਆਉਂਦਾ ਹੈ। ਹਾਂ, ਉਹ ਤਾਂ ਲਾ ਕੇ ਡੈਰੀ ਫੇਰੀ ਨੂੰ ਉਹ ਤਾਂ ਤੋਰਤੀ, ਤੇ ਆਪ ਹੋ ਬੈਠੀ ਵਿਹੜੇ 'ਚ ਮੰਜੇ ਤੇ ਚੌੜੀ ਹੋਈ, ਝਾੜੂ ਵੀ ਹੱਥ ਸੁੱਟ ਗਈ ਵਿਚਾਲੇ।
ਕੀ ਪਤਾ ਹੁਣ ਕਿੱਧਰ ਗਈ ਹਨਾ।
ਹਾਂ, ਹੁਣ ਐਂ ਤਾਂ ਪਤਾ ਵੀ ਅਸੀਂ ਕੰਮ ਕਰਨਾ ਹੈ, ਵੀ ਇੱਕ ਨਹੀਂ ਕਰੀ ਜਾਣਾ।
ਚੱਲ ਕੋਈ ਨਾ ਮਾਂ, ਮੈਂ ਕਰ ਲੈਂਦੀ ਹਾਂ ਕੰਮ ਦਾ ਕੀ ਆ, ਫਿਰ ਦੇਖਾਂਗੇ ਹੱਥੋਂ ਤੱਕ ਕੀ ਗੱਲ ਆ।
ਐ ਮੇਰਾ ਮੈਂ ਹੁਣ ਇੱਥੇ ਸਾਹਮਣੇ ਜਮਾ ਨਹੀਂ ਨਾ, ਜਮਾ ਜਮਾ ਨਹੀਂ ਗੱਲ ਕਰਦੀਆਂ, ਪਿਆਲੇ ਤੇ ਗਈ ਐ ਤੇ ਹੋਰ ਨਾ ਕੋਈ ਗੱਲ ਨਹੀਂ ਕਰਦੀ ਵੀ ਕੋਈ ਗੱਲ ਆ ਜਾਂ ਹਾਂ ਤੈਨੂੰ ਹੀ ਦੱਸ ਦਿੰਦੀ ਦੀਦੀ ਮੈਂ ਕੋਈ ਕੰਮ ਜਾਨੀ ਆ।
ਬਿੜਕ ਰੱਖੀ ਵੀ ਕੀ ਗੱਲ ਕਰਦੀਆਂ ਨੇ, ਦੱਸਦੀਆਂ ਨਹੀਂ। ਵੀਰਪਾਲ ਤਾਂ ਆਪ ਨਹੀਂ ਦੱਸਦੀ, ਕੋਈ ਗੱਲ ਨਹੀਂ ਕਰਦੀ, ਜਮਾ ਆਪਦੀ ਮਾਂ ਵਰਗੀ ਆ। ਸੱਸ ਤੇ ਗਈ ਆ, ਪਿਆਲੇ ਤੇ ਵਾਗੀ, ਗੱਲ ਨਹੀਂ ਕੋਈ ਕਰਦੀ। ਚੱਲ ਕੋਈ ਨਾ ਮੰਮੀ, ਮੈਂ ਭਾਂਡੇ ਮੈਂ ਨਾਲੇ ਭਾਂਡੇ ਮਾਂਜ ਲੈਣ, ਨਾਲੇ ਮੈਂ ਝਾੜੂ ਕੱਢ ਲੈਂਦੀ ਹਾਂ।
ਸਵੇਰੇ ਹੀ ਵਾਗੀ। ਕਾਹਨੂੰ ਨਾ ਝਾੜੂ ਕੱਢਣਾ, ਭਾਂਡੇ ਮਾਂਜ, ਰੋਟੀ ਲਈ ਖਾ ਤੇ ਆਰਾਮ ਨਾਲ ਨਹਾ ਲਾ ਧੋ ਲਾ ਪੈ ਜਾ। ਆਪਾਂ ਨੂੰ ਕੀ ਚੱਟੀ ਪਾਈ ਆ, ਕੋਈ ਕਰੇ ਨਾ ਕਰੇ।
ਚੱਲ ਕੋਈ ਨਾ ਮੰਮੀ, ਭੈੜੇ ਲੱਗਦੇ, ਕੋਈ ਆ ਜਾਂਦਾ।
ਐਦੂ ਪਹਿਲਾਂ ਤਿੰਨ ਵਾਰੀ ਤਿੰਨ ਵਾਰੀ ਤਾਂ ਮਾਂਜ ਹਟੀ ਤੂੰ।
ਚੱਲ ਕੋਈ ਨਾ, ਫਿਰ ਘਰੇ ਕੋਈ ਆ ਜਾਂਦਾ।
ਕੋਈ ਆਵੇ ਨਾ ਆਵੇ, ਹੁਣ ਉਹਨਾਂ ਦੀ ਵਾਰੀ ਆ।
ਚੱਲ ਕੋਈ ਨਾ, ਫਿਰ ਮੈਂ ਜਿੰਨਾ ਕੁ ਹੁੰਦਾ ਉਹਨਾਂ ਕੁ ਦੇਖਦੀ ਆ ਮਾਂ।
ਚੱਲ ਕੋਈ ਨੀ, ਚੱਲ ਮੈਂ ਵੀ ਇੱਧਰ ਆਉਣੀ ਆ, ਅੰਦਰ ਚੱਲਦਾ।
ਕੀ ਗੱਲ, ਭਾਂਡੇ ਤਾਂ ਮੈਂ ਮਾਂਜ ਦਿੰਦੀ ਹਾਂ। ਚੱਲ ਇਹਨਾਂ ਦਾ ਕੰਮ ਬਣ ਜੇ, ਜਿਹੜੇ ਗਏ ਐ ਉਹ ਕੰਮ ਹੋ ਗਿਆ ਤਾਂ ਫਿਰ ਕੀ ਭਾਂਡੇ ਭੁੰਡਿਆਂ ਦਾ, ਭਾਂਡੇ ਤਾਂ ਬਥੇਰਾ ਮਾਂਜ ਦਿਆ ਕਰੂੰ, ਇਹੀ ਤੜਫੀ ਜਾਂਦੀਆਂ।
ਲੈ ਮਾਸੀ, ਮੈਂ ਮਾਂਜ ਦਿੰਨੀ ਆ, ਤੂੰ ਕਿਉਂ ਮਾਂਜਦੀ ਆ?
ਨਾ ਕੋਈ ਨਹੀਂ ਪੁੱਤ, ਮੈਂ ਮਾਂਜ ਦਿੰਦੀ ਆ। ਇਹ ਭਾਂਡੇ ਤਾਂ ਵੀਰਪਾਲ ਨੇ ਮਾਂਜਣੇ ਸੀਗੇ, ਫਿਰ ਉਹਨੂੰ ਕੰਮ ਹੋ ਗਿਆ ਤੇ ਉਹ ਬਾਜ਼ਾਰ ਜਾ ਵੜੀ। ਮੈਂ ਆਖਿਆ ਮੈਂ ਮਾਂਜ ਦਿੰਦੀ ਆ।
ਚੱਲ ਕੋਈ ਨਾ, ਮੈਂ ਮਾਂਜ ਦਿੰਨੀ ਆ, ਤੂੰ ਛੱਡ ਉੱਠ, ਤੂੰ ਚੰਗੀ ਨਹੀਂ ਲੱਗਦੀ ਭਾਂਡੇ ਮਾਂਜਦੀ।
ਨਾ ਕੋਈ ਨਹੀਂ, ਨਹੀਂ ਨਹੀਂ ਕੋਈ ਨਹੀਂ, ਮਾਂਜ ਦੂੰਗੀ ਮੈਂ ਪੁੱਤ, ਕੋਈ ਨੀ।
ਵੀਰਪਾਲ ਵਰਗੇ ਕਿੱਥੇ ਗਏ ਵੇ ਆ?
ਉਹ ਤਾਂ ਨਾ ਕੋਈ ਕੰਮ ਸੀ ਸਿਕੰਦਰ ਨੂੰ, ਤੇ ਅੱਜ ਫਿਰ ਨਾਲ ਲੈ ਗਿਆ, ਕਹਿੰਦਾ ਕਿ ਵੀਰਪਾਲ ਤੇ ਅਸੀਂ ਦੋਵੇਂ ਜਾ ਵੜਦੇ ਆ।
ਅੱਛਾ।
ਮੈਂ ਕਿਹਾ ਚੱਲ ਭਾਈ ਜਾ ਆਇਓ।
ਅੱਛਾ।
ਕੋਈ ਹੋਣਾ ਕੰਮ, ਮੈਨੂੰ ਕਿਹੜਾ ਦੱਸਦੇ ਆ।
ਹਾਂ, ਮੈਂ ਕਿਹਾ ਮੇਰੇ ਕੋਲੇ ਵੀ ਨਹੀਂ ਗੱਲ ਕਰੀ, ਫਿਰ ਐਵੇਂ ਮੰਮੀ ਫਿਰ ਮਾੜੀ ਜਿਹੀ ਗੱਲ ਪਿੱਛੇ ਬੋਲਣ ਲੱਗ ਜਾਂਦੀ ਆ।
ਐਂ ਤਾਂ ਹੈਗਾ।
ਐਵੇਂ ਮਾੜੇ ਜਿਹੇ ਪਿੱਛੇ ਆਪਦੇ ਘਰੇ ਫਰਕ ਪੈਂਦਾ। ਹੁਣ ਆਪਾਂ ਵਧੀਆ ਸਾਰੇ ਰਹਿੰਦੇ ਹਾਂ ਨਾ ਰਲ ਮਿਲ ਕੇ।
ਹੋਰ ਐਂ ਤਾਂ ਹੈ ਨਾ ਫਿਰ।
ਕੰਮ ਦਾ ਤਾਂ ਕੀ ਹੈ ਮਾਸੀ, ਕੰਮ ਤਾਂ ਹੋ ਹੀ ਜਾਂਦਾ।
ਫਿਰ ਐਂ ਪੁੱਤ, ਤੈਨੂੰ ਪਤਾ ਸਰੀਕਾ ਕਰਦੀ ਹੈ ਨਾ ਤੇਰੀ ਮੰਮੀ ਥੋੜਾ ਜਿਹਾ ਵੀ ਇਹ ਘੱਟ ਕੰਮ ਕਰਦੀਆਂ, ਨਾਲੇ ਵੀਰਪਾਲ ਤਾਂ ਤੈਨੂੰ ਪਤਾ ਹੀ ਓਨਾ ਹੀ ਕਰਦੀ ਹੈ ਤੇਰੇ ਜਿੰਨਾ, ਹਨਾ।
ਹਾਂ। ਚੱਲ ਕੋਈ ਨਾ ਮਾਸੀ, ਵਧੀਆ ਟਾਈਮ ਲੰਘੀ ਜਾਂਦਾ, ਲੜ ਕੇ ਲੜ ਕੇ ਕੀ ਲੈਣਾ।
ਐਂ ਤਾਂ ਕੀ ਕਰਨਾ ਹੋਰ।
ਤਾਂ ਚੱਲੀ ਜਾਂਦਾ ਮਾੜਾ ਮੋਟਾ ਤਾਂ, ਨਾਲੇ ਉਹ ਚੱਲ ਫਿਰ ਕੰਮ ਤੇ ਵੀ ਚਲੀ ਜਾਂਦੀ ਉਹੋ ਜੀ।
ਹੋਰ ਕਰਨਾ ਹੀ ਪੈਂਦਾ ਸਾਰਾ।
ਹਾਂ, ਐਂ ਕੀ ਹੁੰਦਾ ਵਾ।
ਫਿਰ ਹੁਣ ਤੈਨੂੰ ਪਤਾ ਹੈ ਜੋਬ ਕਰਨੀ।
ਮੰਮੀ ਤਾਂ ਐਵੇਂ ਮਾੜੀ ਮਾੜੀ ਗੱਲ ਪਿੱਛੇ ਬੋਲਣ ਲੱਗ ਜਾਂਦੀ। ਮੈਂ ਮੰਮੀ ਨੂੰ ਬਾਹਲੇ ਵਾਰੀ ਕਿਹਾ ਵੀ ਤੁਸੀਂ ਬੋਲਿਆ ਨਾ ਕਰੋ, ਚੱਲ ਕੋਈ ਨੀ, ਫਿਰ ਕੀ ਗੱਲ, ਕਿੱਡੀ ਕੁ ਵੱਡੀ ਗੱਲ ਜੇ ਆਪਾਂ ਕਰਨਾ ਕੰਮ, ਆਪਾਂ ਕਿਹੜਾ ਥੱਕਦੇ।
ਹਾਂ,
ਉਹਨੇ ਕੰਮ 'ਚ ਦੋ ਨੇ ਵੀ ਫਿਰਨਾ, ਤਿੰਨ ਨੇ ਵੀ ਫਿਰਨਾ, ਕੰਮ ਤਾਂ ਹੋ ਹੀ ਜਾਣਾ।
ਹੋਰ ਐਂ ਤਾਂ ਹੈਗਾ ਹੀ ਹੈ। ਫਿਰ ਨਾ ਉਹ ਤਾਂ ਬਸ ਫਿਰ ਉਹੀ ਗੱਲ, ਉਹਨੂੰ ਐ ਰਹਿੰਦਾ ਵੀ ਸਾਡੀ ਬਹੂ ਬਾਹਲਾ ਕਰਦੀ ਐ, ਵੀਰਪਾਲ ਕੰਮ ਘੱਟ ਕਰਦੀ ਐ।
ਕੰਮ ਤੇ ਨਹੀਂ ਕੁਝ ਵੀ ਲੱਗਦਾ।
ਕਿਉਂ ਭਈ ਉਹਨੇ ਜੋਬ ਕਰਨੀ ਆ, ਉਹ ਤਾਂ ਜਿਹੋ ਜਿਹਾ ਹੋਇਆ ਕਰੂਗੀ। ਹੈਂ।
ਮਾਸੀ, ਮੈਂ ਕਦੇ ਕਿਸੇ ਗੱਲ ਤੋਂ ਕਿਹਾ ਤੈਨੂੰ? ਮੈਂ ਤਾਂ ਕਦੇ ਬੋਲੀ ਵੀ ਨੀ ਗੀ।
ਹਾਂ, ਮਸਾਂ ਤਾਂ ਜੋਬ ਮਿਲੀ ਐ, ਹੁਣ ਕੰਮ ਪਿੱਛੇ ਉਹ ਵੀ ਛੱਡ ਦੇ।
ਹਾਂ, ਇਹ ਤਾਂ ਹੈ ਮਾਸੀ।
ਉਹ ਫਿਰ ਕੋਈ ਕੰਮ ਸੀ, ਸਿਕੰਦਰ ਕਹਿੰਦਾ ਮੈਂ ਨਾਲ ਹੀ ਲੈ ਜਾਂਦਾ। ਮੈਂ ਕਿਹਾ ਜਾਓ ਭਾਈ ਤੁਸੀਂ, ਕੰਮ ਤਾਂ ਮੈਂ ਕਰਨਾ ਹੀ ਆ, ਕੰਮ ਦਾ ਕੀ।
ਹਾਂ, ਮੈਨੂੰ ਵੀ ਮੰਮੀ ਕਹਿੰਦੇ ਸੀ, ਕਹਿੰਦੀ ਵੀ ਵੀਰਪਾਲ ਕਿੱਥੇ ਗਈ ਆ? ਮੈਂ ਕਿਹਾ ਪਤਾ ਨੀ ਮੰਮੀ, ਮੇਰੇ ਕੋਲ ਤਾਂ ਗੱਲ ਨਹੀਂ ਕਰੀ ਉਹਨਾਂ ਨੇ।
ਅੱਛਾ, ਭੇਤ ਨਹੀਂ ਦਿੰਦੇ।
ਨਾ, ਮੈਂ ਕਿਹਾ ਮਾਸੀ ਨੇ ਦੱਸਿਆ ਵੀ ਕੀ ਗੱਲ ਆ, ਤਾਂ ਹੀ ਮੈਂ ਤੈਨੂੰ ਕਿਹਾ, ਮੈਂ ਕਿਹਾ ਭਾਂਡੇ ਮੈਂ ਮਾਂਜ ਲੈਣੀ ਮਾਸੀ, ਤੁਸੀਂ ਰਹਿਣ ਦਿਓ।
ਨਾ ਫਿਰ ਮੈਂ ਤਾਂ ਕੀ ਦੱਸਾਂ, ਜੇ ਤਾਂ ਮੈਨੂੰ ਹੁਣ ਕੋਈ ਦੱਸ ਦੇ ਫਿਰ ਤਾਂ ਮੈਂ ਦੱਸਦੀ, ਜਦੋਂ ਮੇਰੇ ਕੋਲ ਹੀ ਨਹੀਂ ਉਹਨਾਂ ਨੇ ਦੱਸਿਆ ਵੀ ਕੀ ਕੰਮ ਆ, ਉਹ ਕਹਿੰਦੇ ਸਾਨੂੰ ਕੰਮ ਆ। ਮੈਂ ਕਿਹਾ ਭਾਈ ਵਗ ਜਾਓ।
ਚੱਲ ਮਾਸੀ ਉੱਠ ਖੜ, ਕੋਈ ਨਾ ਮੈਂ ਮਾਂਜ ਕੇ ਬਸ ਮੈਂ ਧਰ ਦਿੰਦੀ, ਤੂੰ ਉੱਥੇ ਬਹਿ ਜਾ, ਮੰਮੀ ਨੂੰ ਕਹਿ ਦੂੰ ਮਾਸੀ ਨੇ ਮਾਂਜੇ ਆ।
ਚੱਲ ਕੋਈ ਨੀ।
ਤੇਰਾ ਤਾਂ ਨਾਂ ਨਹੀਂ ਆਉਂਦਾ ਵਿੱਚ। ਉਹ ਫਿਰ ਜੇ ਬਾਹਰ ਆ ਗਈ ਫਿਰ ਐਵੇਂ ਮਾੜੇ ਜਿਹੇ ਪਿੱਛੇ ਕਲੇਸ਼ ਕਰੀ ਜਾਊਗੀ, ਕੀ ਫਾਇਦਾ ਐਵੇਂ।
ਨਾ ਕੋਈ ਨੀ, ਰਲ ਮਿਲ। ਲੈ ਚੱਲ ਤੂੰ ਧੋ ਕੇ ਚੱਕ ਲੈ ਪੁੱਤ, ਮੈਂ ਤਾਂ ਇੰਨਾ ਕੁ ਕਰ ਲਿਆ ਹੁਣ, ਚੱਲ।
ਲੈ, ਮਾਸੀ ਵੀ ਵਿਚਾਰੀ ਗੱਲਾਂ ਕਰਦੀ ਆ, ਪਰ ਚਲਾਕ ਮਾਸੀ ਵੀ ਪੂਰੀ ਆ, ਭੇਤ ਨਹੀਂ ਦਿੰਦੀ।
ਹਜੇ ਆਏ ਨੀ।
ਉਹੋ ਜਿਹੀ ਨਹੀਂ ਆ, ਜਮਾ ਪਿਆਲੇ ਤੇ ਗਈ ਆ, ਚੁੱਪ ਕਰਕੇ ਵਗ ਗਈ ਆ ਕਿ ਮੈਂ ਜਾਂਦੀ ਹਾਂ, ਨਾਲੇ ਚੜਾ ਕੇ ਆਈ ਆ, ਨਾਲੇ ਹਜੇ ਕਹਿੰਦੀ ਮੈਨੂੰ ਕਿਸੇ ਗੱਲ ਦਾ ਨਹੀਂ ਪਤਾ। ਇਹ ਵੀ ਚਲਾਕੀਆਂ ਖੇਡਦੀਆਂ ਨੇ, ਤੇਜ਼ ਬਥੇਰੀਆਂ ਨੇ ਦੋਨੇ ਸੱਸ ਨੂੰਹ, ਘੱਟ ਨਹੀਂ ਹੈਗੀਆਂ। ਕਰ ਲੈਂਦੇ, ਚੱਲ ਕੋਈ ਨਾ, ਪਤਾ ਲੱਗ ਜੂ ਹੱਥ ਨੂੰ ਕੀ ਕੁਛ ਕਰ ਦਿੰਦੀਆਂ, ਪਤਾ ਤਾਂ ਹੱਥ ਨਹੀਂ ਲੱਗੂ ਅਸਰ। ਹੁਣ ਨਹੀਂ ਇਹ ਭੇਤ ਦਿੰਦੀਆਂ ਕਿਸੇ ਨੂੰ।
ਧੀ ਨੇ ਸਦੇਹੀ ਨਹੁੰ ਤੋਰਤੀ ਤਿਆਰ ਕਰਕੇ। ਅੱਜ ਤਾਂ ਛੁੱਟੀ ਸੀ, ਡਿਊਟੀ ਤਾਂ ਉਹਨੇ ਜਾਣਾ ਨਹੀਂ ਸੀ। ਤੋਰੀ ਕਿੱਥੇ ਹੋਈ? ਜਮਾ ਭੇਤ ਨਹੀਂ ਦਿੰਦੀਆਂ ਨੂੰਹ ਸੱਸ ਵੀ ਕਿੱਥੇ ਤੋਰੀ ਆ ਕਿੱਥੇ ਨਾ। ਬਾਜਾਂ ਮਾਰੀ ਜਾਂਦੀ ਸੀ, ਆ ਜਾ ਵੀਰਪਾਲ ਤੈਨੂੰ ਚੜਾਇਆ। ਮੈਂ ਆਖਾਂ ਨਹੀਂ ਬੱਸ ਚੜਾ ਕੇ ਆਈ ਹੈ ਕਿ ਕਿੱਥੇ ਛੱਡ ਕੇ ਆਈ ਹੈ। ਭਾ ਭਾਂਤਾ ਤਾਂ ਲਵਾਂ ਇਹ ਤੋਂ ਮੈਂ, ਭਾ ਭਾਂਤੇ ਬਿਨਾਂ ਤਾਂ ਨਹੀਂ ਗੱਡੀ ਚੱਲਦੀ। ਬੜੀ ਆਉਣੀ ਆ, ਪਾਣੀ ਦਾ ਗਲਾਸ ਲਿਆਵਾਂ, ਥੱਕ ਗਈ ਹੋਵੇਂਗੀ।
ਨਾ ਥੱਕਣ ਨੂੰ ਮੈਂ ਕਿਹੜਾ ਦੂਰ ਗਈ ਸੀ, ਇੱਥੇ ਵੀਰਪਾਲ ਨੂੰ ਬੱਸ ਚੜਾ ਕੇ ਆਈ ਹਾਂ।
ਕਿੱਥੇ ਗਈ ਵੀਰਪਾਲ?
ਮੰਡੀ ਗਈ ਹੈ, ਕੋਈ ਕੰਮ ਸੀਗਾ ਉਹਨਾਂ ਨੂੰ।
ਇਹੋ ਜਿਹਾ ਕੀ ਕੰਮ ਸੀ ਤੈਨੂੰ ਦੱਸਿਆ ਹੀ ਨਹੀਂ?
ਮੈਨੂੰ ਕਿੱਥੇ ਦੱਸਦੇ ਅੱਜ ਕੱਲ੍ਹ ਦੇ ਜਵਾਕ, ਤੈਨੂੰ ਪਤਾ ਹੀ ਹੈ ਭੈਣੇ, ਆਪਦੀ ਮਰਜ਼ੀ ਕਰਦੇ ਆ। ਅੱਜ ਛੁੱਟੀ ਸੀ, ਲਾਹਾ ਤੱਕ ਲੈ ਕਹਿੰਦੇ ਅਸੀਂ ਕਿਤੇ ਜਾ ਕੇ ਆਉਣੇ ਆ।
ਇਹੋ ਜਿਹਾ ਤਾਂ ਕੀ ਗੱਲ ਆ ਜਿਹੜੀ ਤੈਨੂੰ ਨਾ ਦੱਸਿਆ ਹੋਵੇ? ਆਪਦੀ ਮਾਂ ਨਾਲ ਤਾਂ ਰਾਏ ਕਰਦੇ ਹੀ ਆ ਨਿਆਣੇ, ਜਵਾਕ ਕੁੜੀ ਆ ਭਾਵੇਂ ਨੂੰਹ ਆ।
ਨਾ ਭੈਣੇ, ਮੇਰੇ ਨਾਲ ਤਾਂ ਕਾਹਦੀਆਂ ਰਹੇ ਉਹਨਾਂ ਦੀਆਂ, ਆਪਦਾ ਅਗਲੇ ਆਪਦੀ ਮਰਜ਼ੀ ਵਰਤਦੇ ਆ ਹਨਾ, ਆਪਾਂ ਤਾਂ ਕੀ, ਆਪਾਂ ਤਾਂ ਕੰਮ ਕਰਨਾ।
ਹੁਣ ਇਕੱਲਾ ਕੰਮ ਤਾਂ ਨਹੀਂ ਕਰੀ ਜਾਣਾ ਜਾਣਾ।
ਕੰਮ ਧੰਦੇ ਤਾਂ ਕਰਨੇ ਹੀ ਪੈਣਗੇ ਘਰੇ, ਜਦੋਂ ਹੁਣ ਉਹ ਜੌਬ ਤੇ ਲੱਗੀ ਆ ਸਾਰਾ ਕੰਮ ਹੀ ਕਰਨਾ ਪਊਗਾ। ਵੀ ਜਿਹੋ ਜਿਹਾ ਮੈਥੋਂ ਹੱਥ ਪੜੱਥੀ ਹੋਇਆ ਉਹ ਜਿਹਾ ਮੈਂ ਤੁਹਾਡੇ ਨਾਲ ਕਰਾ ਛੱਡਿਆ ਕਰੂੰਗੀ, ਜਦੋਂ ਆ ਗਈ ਉਦੋਂ ਆਪਦਾ ਆਪੇ ਕਰ ਲਿਆ ਕਰੂਗੀ। ਹੁਣ ਐਂ ਥੋੜਾ ਹੀ ਹੈ ਵੀ ਉਸੇ ਤੋਂ ਹੀ ਕਰਾਉਣਾ, ਨਾ ਤਾਂ ਉੱਧਰ ਕਰਕੇ ਆਵੇ ਨਾਲ ਇੱਧਰ, ਫਿਰ ਕੰਮ ਤਾਂ ਹੁਣ ਐਂ ਕਰਨਾ ਹੀ ਪਊਗਾ। ਉਹ ਵੀ ਆਖੂਗੀ ਨਾ ਤਾਂ ਮੈਂ ਪੈਸੇ ਕਮਾ ਕੇ ਲਿਆਉਣੀ ਨਾ ਮੇਰੇ ਆਉਂਦੀ ਨੂੰ ਕੰਮ ਦਾ ਢੇਰ ਲਾ ਦਿੰਦੀ ਹੈ, ਜਿੰਨੇ ਕੁ ਜੋਗਰੇ ਹੈ।
ਭੈਣੇ ਤੂੰ ਕਰੀ ਚੱਲ ਕੰਮ, ਮੈਂ ਤਾਂ ਕੋਈ ਕੰਮ ਨਹੀਂ ਕਰਦੀ। ਤੇਰੀ ਜੇਬ 'ਚ ਆਉਂਦੇ ਆ ਪੈਸੇ, ਤੂੰ ਤਾਂ ਆਪੇ ਹੀ ਕੰਮ ਕਰਨਾ।
ਲੈ ਮੇਰੀ ਜੇਬ ਚ ਆਉਂਦੇ, ਤੇਰਾ ਪੁੱਤ ਤਾਂ ਉਦੋਂ ਵੀ ਜ਼ਿਆਦਾ ਕਮਾਈ ਕਰਦਾ, ਤੂੰ ਸਾਡੀ ਬਹੂ ਤੇ ਦੰਦਾ ਹੀ ਮਾਰੀ ਜਾਂਦੀ। ਮੈਂ ਤਾਂ ਕਦੇ ਕਿਹਾ ਨਹੀਂ ਵੀ ਤੇਰਾ ਪੁੱਤ ਬਾਹਰ ਬੈਠਾ।
ਮੈਂ ਤਾਂ ਕੋਈ ਦੰਦਾ ਨਹੀਂ ਮਾਰਦੀ, ਮੇਰਾ ਪੁੱਤ ਬਾਹਰ ਬੈਠਾ ਤਾਂ ਕਾਲੇ ਵਾਲ ਦਾ ਵਾਂਗੂ ਕਮਾਉਂਦਾ, ਤਾਂ ਮੈਨੂੰ ਸਰਦਾਰੀ ਕਰਾਉਂਦਾ। ਆਂਦਾ ਆਪੇ ਅਮਨ ਕੰਮ ਕਰੇ ਨਾ ਕਰੇ, ਮਾਂ ਤੂੰ ਕੰਮ ਨਹੀਂ ਕਰਨਾ।
ਨਾ ਭੈਣੇ, ਫਿਰ ਤੁਹਾਡੀ ਅਮਰ ਅਮਨ ਘਰੇ ਆ, ਫਿਰ ਹੁਣ ਮੇਰੀ ਨੂੰਹ ਉੱਥੇ ਬੈਠੀ ਆ, ਹੱਥ ਇੱਥੇ ਫੜਾ ਲਿਆ ਕਰੇ ਵੀ ਲੈ ਕੰਮ ਕਰ ਲਾ ਤੂੰ।
ਫਿਰ ਛਾਣੀ ਚਰ ਘਾਟਾ ਤੂੰ ਤਾਂ ਗਲ ਪੈਣਾ, ਤੈਨੂੰ ਐਂ ਤਾਂ ਹੈ ਨਹੀਂ ਵੀ ਮੈਂ ਕੋਈ ਘੰਟਾ ਘੜੀ ਸੁੱਖ ਲੈ ਲਾਂ, ਸਾਰਾ ਦਿਨ ਲੌਂਕਦੀ ਫਿਰਦੀ ਆ।
ਕੋਈ ਨਹੀਂ, ਕੋਈ ਨਹੀਂ ਭੈਣੇ, ਫਿਰ ਇਹ ਤਾਂ ਕਰਨਾ ਹੀ ਪੈਂਦਾ। ਹੁਣ ਐ ਜੇ ਹੁਣ ਉਹਦੇ ਸਿਰ ਤੇ ਹੀ ਛੱਡੀ ਰੱਖੂੰਗੀ ਤਾਂ ਫਿਰ ਹੁਣ ਜੇ ਕਮਾਉਣਗੇ ਤਾਂ ਦੋ ਰੁਪਈਏ ਇਕੱਠੇ ਕਰ ਲੈਣਗੇ, ਨਹੀਂ ਫਿਰ ਐਵੇਂ ਤੁਹਾਡੇ ਹੱਥਾਂ ਕਨੀ ਝਾਕਣਾ ਪਊਗਾ। ਫਿਰ ਤੂੰ ਤਾਂ ਹੁਣ ਨਹੀਂ ਮਾਣ, ਫਿਰ ਸਾਨੂੰ ਕਿੱਥੇ ਪੈਰ ਲੱਗਣ ਦੇਣੇ ਆ।
ਆਹੋ, ਮੈਂ ਤਾਂ ਕਾਨੂੰਨ ਨਹੀਂ ਪੈਰ ਲੱਗਣ ਦਿੰਦੀ, ਦੇਖ ਨਾ ਤੇਰੇ
ਹਾਂ ਭੈਣੇ, ਤੁਸੀਂ ਤਾਂ ਸਾਰੀ ਦਿਹਾੜੀ ਨੂੰਹ ਸੱਸ ਲੜਨ ਨੂੰ ਘੋਲ ਕਰਨ ਨੂੰ ਕਹਿਣਗੇ, ਮੈਥੋਂ ਨਹੀਂ ਹੁੰਦਾ ਘੋਲ ਘੂਲ, ਠੀਕ ਹੈ? ਮੇਰੇ ਨੂੰਹ ਪੁੱਤ ਕਮਾਉਂਦੇ ਐ, ਮੈਂ ਕੰਮ ਕਰਨਾ ਹੈ, ਤੁਹਾਨੂੰ ਕੀ ਦੁੱਖ ਹੈ ਜਦੋਂ ਮੈਂ ਨਹੀਂ ਬੋਲਦੀ ਕੁਛ?
ਨਾ ਸਾਨੂੰ ਕੀ ਦੁੱਖ ਹੋਣਾ, ਕਰਨਾ ਹੀ ਹੈ ਕੰਮ ਆਪੋ ਆਪਣਾ।
ਤੇ ਕੰਮ ਤਾਂ ਮੈਂ ਕਰਦੀ ਐ।
ਹਾਂ,
ਹੁਣ ਤੁਹਾਡਾ ਤਾਂ ਭੈਣੇ ਕੋਈ ਤੈਨੂੰ ਮੁੰਡਾ ਨਹੀਂ ਆ ਨੌਕਰ ਟੋਕਾ ਕਰਨੀ ਵਾਲਾ ਤੇ ਕੋਈ ਨਹੀਂਗਾ ਵੀ ਉਹ ਤੇਰੀ ਨੂੰਹ ਕੰਮ ਕਰੀ ਜਾਂਦੀ, ਤੂੰ ਮੌਜ ਨਾਲ ਬੈਠੀ ਚੌਧਰ ਕਰੀ ਜਾਂਦੀ ਐ। ਫਿਰ ਉਹਦੇ ਤੇ ਤਾਂ ਚੌਧਰ ਚਲਾ ਲੈਣੀ ਵੀ ਅਸੀਂ ਨਹੀਂ ਚੌਧਰ ਚੱਲਦੇ ਤੇਰੀ।
ਚੌਧਰ ਦਾ ਜਦੋਂ ਇਕੱਠ ਚ ਸਾਰਿਆਂ ਦੀ ਚੱਲੂ, ਭਾਂਡਿਆਂ ਦਾ ਬਾਜ਼ਾਰ ਤਾਂ ਤਿੰਨ ਵਾਰੀ ਉਹਨੇ ਮਾਂਜ ਤਾਂ ਝਾੜੂ ਉਹ ਪਿਆ ਵਿਚਾਲੇ, ਇਹੋ ਜਿਹਾ ਛੱਡਿਆ ਤੂੰ ਚੱਕਿਆ ਤਾਂ ਹੈ ਨਹੀਂ।
ਹਾਂ
ਕਰਦੀਆਂ ਤਾਂ ਡੱਕਾ ਨਹੀਂ, ਨਹੁੰ ਨੂੰ ਡੈਰੀ ਫਾਇਰੀ ਲਵਾ ਕੇ ਬਾਹਰ ਕੱਢ ਦਿੰਨੀ ਆ, ਆਪ ਉਹਦੇ ਮਗਰ ਉਹ ਗੇਟ ਤੇ ਜਾ ਕੇ ਖੜ ਜਾਂਦੀ ਆ।
ਕੋਈ ਨਹੀਂ, ਉਹ ਤਾਂ ਐਂ ਜਾਊਗੀ, ਤੂੰ ਖੁਸ਼ੀ ਢਿੱਡ ਘੁੱਟ।
ਹਾਂ, ਮੈਂ ਤਾਂ ਨਹੀਂ ਢਿੱਡ ਕੁੱਟਦੀ, ਫਿਰ ਧੰਦਾ ਬਰੋਬਰ ਕਰਿਆ ਕਰ, ਉਹ ਕੱਲੀ ਕੀ ਕਰੇ ਜਵਾਕੜੀ।
ਕਰੀ ਤਾਂ ਜਾਂਦੇ ਆ, ਭਾਂਡੇ ਮੈਂ ਮਾਂਜੇ, ਕੌਣ ਕਹਿੰਦਾ ਤੇਰੀ ਨੂੰਹ ਨੇ ਮਾਂਜੇ?
ਹੂੰ, ਉਹਨੇ ਮਾਂਜਿਆ, ਤੂੰ ਐ ਨਹੀਂ ਮਾਂਜਿਆ, ਮੈਂ ਸਾਹਮਣੇ ਤਾਂ ਬੈਠੀ ਆ।
ਹੋਰ ਤੇਰੀ ਨੂੰਹ ਹੀ ਕਰਦੀ ਆ ਬਾਹਲਾ ਕੰਮ, ਤੂੰ ਕਰ ਲੈਂਦੀ ਆ।
ਹਾਂ, ਮਿਹਨਤ ਬਥੇਰਾ ਕਰਦੀ ਆ।
ਚੱਲ ਕੋਈ ਨਹੀਂ, ਮੇਰੇ ਨਾਲ ਕੋਈ ਜੁਦਾਈ ਨਹੀਂ ਤੁਹਾਡੀ, ਹੁੰਦਾ ਕਰ ਲੋ, ਨਹੀਂ ਕਰਨਾ ਨਾ ਕਰੋ।
ਨਾ ਨਾ ਆਕੜਦੀ ਆ ਉਹ ਗੱਲ ਆ ਕਿ ਨਹੀਂ ਕਦੇ ਦੀ ਖੇਤ ਖਾ ਜਾਂਦੀ, ਨਾ ਚੀਟਣੇ ਮਾਰਦੀ ਆ, ਨਾ ਤਾਂ ਖਾਈ ਜਾਂਦੀਆਂ, ਨਾ ਇਹ ਹਜੇ ਮਸਤੀ ਆ। ਉਹਨੂੰ ਬਥੇਰਾ ਨਹੀਂ ਆ ਵੀ ਨਾ ਕਰਿਆ ਕਰ ਅਮਨ, ਆਪਦਾ ਕਰਨ ਨਾ ਕਰਨ, ਤੈਨੂੰ ਕੱਲੀ ਨੂੰ ਚੱਟੀ ਪਾਈ ਆ। ਨੂੰਹ ਨੂੰ ਤੋਰ ਦੂਗੀ, ਮਗਰੋਂ ਆਪ ਫਿਰਦੀ ਰਹਿੰਦੀ ਆ ਡਾਕ ਚੌਕੀਆਂ ਤੇ, ਹਜੇ ਲੜਾਈਆਂ ਵਿੜਦੀ ਆ। ਮੈਂ ਤਾਂ ਪਈ ਨਹੀਂ ਆ, ਖਸਮਾਂ ਨੂੰ ਖਾਵੇ, ਮੈਨੂੰ ਕੀ ਲੋੜ ਆ ਕਿਸੇ ਨਾਲ ਧੰਦਾ ਕਰਨ ਦੀ।
ਪਤਾ ਨੀ ਮੰਮੀ ਹਰ ਕੇ ਪਤਾ ਨੀ ਕੀ ਰੌਲਾ ਜਿਹਾ ਪਾਈ ਜਾਂਦੇ, ਕਾਹਤੋਂ ਬੋਲੀ ਜਾਂਦੇ।
ਨਹੀਂ ਅਮਨ, ਨਹੀਂ ਚਾਹ ਦੀ ਘੁੱਟ ਕਰਕੇ ਦੇ ਨੀ, ਮੇਰੇ ਤਾਂ ਸਿਰ ਵਾਲਾ ਦੁਖੀ ਆਉਂਦਾ।
ਹਾਂਜੀ ਮੰਮੀ, ਕੀ ਹੋ ਗਿਆ ਮੰਮੀ?
ਉਹ ਵੇਖ ਕਲੇਸ਼ ਪਾਈ ਬੈਠੀ ਤੇਰੀ ਚਾਚੀ।
ਕੀ ਆਂਦੀ ਆ ਹੁਣ?
ਮੈਨੂੰ ਆਂਦੀ ਆ ਕਿ ਸਾਰਾ ਦਿਨ ਮੈਂ ਘੱਟਾ ਛਾਣਦੀ ਆ, ਤੁਸੀਂ ਕਿਹੜਾ ਕੰਮ ਕਰਦੇ ਹੋ? ਤੇਰੇ ਤਾਂ ਦੀ ਕਰਮਾਂ 'ਚ ਨਾ ਐਸ਼ ਲਿਖੀ ਆ। ਮੈਂ ਵੀ ਨਹੁੰ ਵਾਲੀ ਤੂੰ ਆ, ਨਹੁੰ ਵਾਲੀ ਮੈਂ ਆ, ਤੂੰ ਐਸ਼ ਲੈ ਲੈ ਜਦੋਂ ਮੇਰੇ ਕਰਮਾਂ 'ਚ ਰਲੇ।
ਚੱਲ ਕੋਈ ਨਾ ਮੰਮੀ, ਐਵੇਂ ਮਾੜੀ ਮਾੜੀ ਗੱਲ ਪਿੱਛੇ ਨਾ ਬੋਲੀ ਜਾਇਆ ਕਰੋ।
ਨਹੀਂ ਤੂੰ ਹੋਰ ਛੱਡ, ਚਾਹ ਤਾਂ ਫੇਰ ਹੀ ਪੀਵਾਂਗੇ। ਇਹ ਅੱਜ ਕਿੱਥੇ ਗਈ?
ਕੀ ਪਤਾ ਮੰਮੀ ਕਿਹੜਾ ਦੱਸਦੇ ਆ, ਨਾ ਵੀਰਪਾਲ ਦੱਸਦੇ, ਵੀਰਪਾਲ ਤਾਂ ਆਪ ਨੀ ਗੱਲ ਕਰਦੀ ਜਮਾਂ ਸੱਸ ਦੇ ਪਿਆਲੇ ਤੇ।
ਹਾਂ, ਜਮਾ ਹੀ ਨਹੀਂ ਗੱਲ।
ਮਾਸੀ, ਮੈਂ ਭਾਂਡੇ ਜੇ ਮਾਂਜਣ ਲੱਗ ਗਈ ਤੇ ਮਾਸੀ ਕਹਿੰਦੀ, ਮੈਂ ਕਿਹਾ ਲੈ ਮਾਸੀ ਮੈਂ ਮਾਂਜ ਦਿੰਦੀ ਭਾਂਡੇ, ਤੂੰ ਕਾਹਤੋਂ ਮਾਂਜਦੀ ਆ?
ਹਾਂ।
ਤੇ ਮੈਨੂੰ ਕਹਿੰਦੀ ਚੱਲ ਕੋਈ ਨਾ, ਮੈਂ ਪੁੱਤ ਮਾਂਜ ਲੈਂਦੀ ਆ ਕੇ। ਫਿਰ ਮੈਂ ਆਖਿਆ, ਮੈਂ ਮਾਂਜਣ ਲੱਗ ਗਈ, ਮੈਂ ਕਿਹਾ ਪਰ ਚੰਗਾ ਜਿਹਾ ਨਹੀਂ ਲੱਗਦਾ ਨਾ ਮਾਸੀ ਭਾਂਡੇ ਮਾਂਜੇ ਜਦੋਂ ਅਸੀਂ ਘਰੇ ਫਿਰਦੀਆਂ ਦੋ ਜਣੇ, ਚੱਲ ਵੀਰਪਾਲ ਤਾਂ ਡਿਊਟੀ ਤੇ, ਮੈਂ ਤਾਂ ਘਰੇ ਹੀ ਆ ਨਾ।
ਹੂੰ। ਹੂੰ।
ਤੇ ਕਹਿੰਦੀ ਨਾ ਜਮਾਂ ਨੀ ਮੰਮੀ ਪੈਰ ਤੇ ਪਾਣੀ ਨੀ ਪੈਣ ਦਿੱਤਾ।
ਮੈਂ ਵੀ ਪੁੱਛਿਆ ਸੀ ਉੱਥੇ ਮੇਰੇ ਕੋਲ ਜਾ ਕੇ ਬਹਿ ਗਈ।
ਹੈ ਤਾਂ ਕੋਈ ਗੱਲ ਦੱਸ ਦੇਵਾਂ ਨੀ ਇਹ ਦੋਨੇ, ਨਾ ਤਾਂ ਇਹ ਆਪ ਭੇਜ ਦਿੰਦੀ ਆ ਨਾ ਵੀਰਪਾਲ।
ਕੋਈ ਗੱਲ ਹੈ, ਦੱਸਦੀਆਂ ਨਹੀਂ। ਹਾਂ। ਨਾ,
ਵੀਰਪਾਲ ਤਾਂ ਆਪ ਨਹੀਂ ਦੱਸਦੀ, ਨਾਲੇ ਮੈਂ ਇੰਨਾ ਕਰਦੀ ਆ ਵੀਰਪਾਲ ਦਾ, ਵੀਰਪਾਲ ਵੀ ਨਹੀਂ ਕੋਈ ਗੱਲ ਕਰਦੀ।
ਨਹੀਂ ਕਰਦੀ। ਮੈਂ ਪੁੱਛਿਆ ਵੀ ਕੀ, ਮੈਂ ਕਿਹਾ ਪੇਕੀ ਗਈ ਆ ਆਪਦੇ, ਆਖੇ ਕੋਈ ਕੰਮ ਗਈ ਆ। ਹੁਣ ਐਂ ਪਤਾ ਨਹੀਂ ਲੱਗਦਾ ਕੰਮ ਕੀ ਗਏ ਆ।
ਕੀ ਪਤਾ ਮੰਮੀ ਹੁਣ ਆ।
ਮੈਨੂੰ ਤਾਂ ਨਾ ਦਿਮਾਗ 'ਚ ਗੱਲ ਹੋਰ ਹੀ ਘੁੱਕੀ ਜਿਹੀ ਜਾਂਦੀ ਹੈ ਵੀ ਇੱਕ ਆਂਦੇ ਹੁੰਦੇ ਇੱਕ ਤੌੜੀ 'ਚ ਦੋ ਢਿੱਡ ਹੋਈ ਜਾਂਦੇ ਆ।
ਕੀ ਮੰਮੀ?
ਘਰ ਇੱਕ ਹੈ, ਸਾਂਝਾ ਸਾਰਾ ਕੁਛ ਹੈ, ਜਦੋਂ ਆਪਾਂ ਨੂੰ ਪੁੱਛਣਾ ਨਹੀਂ ਦੱਸਣਾ ਨਹੀਂ, ਫਿਰ ਆਪਣਾ ਇਕੱਠ ਵੀ ਕਾਹਦਾ?
ਕੀ ਪਤਾ ਮੰਮੀ ਹੁਣ ਆਪਾਂ ਕੀ ਕਹਿ ਸਕਦੇ ਹਾਂ, ਆਪਾਂ ਜਦੋਂ ਦੱਸ ਦਿੰਦੇ ਨਹੀਂ ਗੱਲ, ਕੀ ਪਤਾ ਵਿੱਚੋਂ ਗੱਲ ਕੀ ਹੈ, ਜਮੀ ਨਹੀਂ ਗੱਲ ਕੱਢ ਦੇਗਾ।
ਹਾਂ, ਠੀਕ ਹੈ। ਨਾ, ਜਮਾ ਹੀ ਨਹੀਂ ਕੱਢਦੀਆਂ।
ਮੈਂ ਮਾਸੀ ਨੂੰ ਬਹੁਤ ਪੁੱਛਿਆ, ਮੈਂ ਆਖਿਆ ਚੱਲ ਮਾਸੀ ਵੀ ਕਿਵੇਂ ਆ ਜਾਂ ਕੀ ਗੱਲ ਆ, ਜਾਂ ਕਹਾਣੀ, ਬਹੁਤ ਗੱਲਾਂ ਕੀਤੀਆਂ, ਪਰ ਮਾਸੀ ਨੇ ਜਮਾ ਨਹੀਂ ਕਿਸੇ ਗੱਲ ਦਾ ਭੇਤ ਹੀ ਨਹੀਂ ਦਿੱਤਾ।
ਮੈਂ ਵੀ ਉੱਥੇ ਮੇਰੇ ਕੋਲ ਕਦੋਂ ਦੀ ਬੈਠੀ ਐ, ਜਦੋਂ ਤਾਂ ਜਦ ਲੱਗ ਗਈ ਮੇਰੇ ਨਾਲ, ਪਰ ਮੈਨੂੰ ਦੱਸਿਆ ਨਹੀਂ। ਮੈਂ ਹੰਭ ਗਈ ਪੁੱਛ ਪੁੱਛ ਕੇ।
ਕੀ ਪਤਾ ਹੁਣ ਮੰਮੀ, ਕੀ ਪਤਾ ਲੱਗੂ ਹਨਾ।
ਹਾਂ, ਵੀ ਕੀ ਕਰਨ ਗਏ ਆ, ਕਿੱਥੇ ਗਏ ਆ। ਆਖੇ ਸੌ ਕੰਮ ਧੰਦਾ ਹੈ, ਜਵਾਕ ਕੋਈ ਨੂੰ ਕਿਹੜਾ ਦੱਸਦੇ ਆ। ਮੈਂ ਕਿਹਾ ਇਹ ਤਾਂ ਕਿਹੜੀ ਗੱਲ ਆ, ਮਾਂ ਨੂੰ ਨਾ ਜਵਾਕ ਦੱਸਣ।
ਚੱਲ ਕੋਈ ਨਾ ਮੰਮੀ, ਤੁਸੀਂ ਬੈਠੋ, ਮੈਂ ਚਾਹ ਲੈ ਕੇ ਆਉਣੀ ਆ।
ਚੱਲ ਤੂੰ ਚਾਹ ਕਰ ਲੈ। ਚੰਗਾ।
ਕੀ ਪਤਾ ਹੁਣ ਕੀ ਗੱਲ ਹੋਈ, ਆਏ ਤੋਂ ਪਤਾ ਲੱਗੂ, ਕਿਹੜਾ ਦੱਸ ਦਵਾਂ ਨੀ, ਕੋਈ ਗੱਲ ਨਹੀਂ ਕਰਦਾ।
ਲੈ ਮਾਂ ਵਧਾਈਆਂ।
ਲੈ ਮਾਸੀ, ਇਹ ਕੀ ਕਰਦੀ ਆ ਤੂੰ?
ਮਹਾਰਾਜ ਤੈਨੂੰ ਦਾ ਇਹ ਕੀ ਅਮਨ, ਤੂੰ ਸੱਸ ਨੂੰ ਵੀ ਦੀ ਹੋ ਗਈ।
ਨਾ ਹੋਣਾ ਨਹੀਂ, ਤੜਕੇ ਦੀ ਤੂੰ ਸਾਨੂੰ ਭੇਤ ਨਹੀਂ ਦਿੱਤਾ, ਤੈਨੂੰ
ਭੇਤ ਕਾਹਦਾ ਗਈ?
ਉਹ ਕੀ ਗੱਲ ਹੋ ਗਈ, ਮੈਨੂੰ ਤਾਂ ਦੱਸ
ਤੜਕੇ ਦੀ ਪੁੱਛੀ ਜਾਂਦੀ ਆ।
ਕੀ
ਕਾਹਦੇ ਪਿੱਛੇ ਕਲੇਸ਼
ਦੋ।
ਗੱਲ ਹੈ ਵੀ
ਪਾਇਆ ਐਵੇਂ ਤੁਸੀਂ?
ਆਹ ਫਿਰ ਦੱਸਣ ਦਾ ਹੱਕ ਨਹੀਂ ਸੀ ਵੀਰਪਾਲ, ਤੂੰ ਵੀ
ਆਪਣੀ ਸਕੂਟਰੀ ਤੇ ਰਾਜੀ
ਕੀ ਹੋ ਗਿਆ?
ਹੁਸ਼ਿਆਰ ਬਣ ਗਈ, ਲੈ ਆਂਦੀ ਮਾਂ ਇਹਨਾਂ
ਲੈ
ਵੇ
ਸਕੂਟਰੀ,
ਹੋਣਾ ਕੀ ਸੀ
ਆ ਕੀ ਕਰਤਾ ਤੂੰ?
ਚਲਾਕੀ ਕਰ ਦਵਾਂ।
ਲੈ, ਇਹ ਕਰਨ ਨੂੰ ਕੀ ਤਿਉਹਾਰ ਦਾ ਦਿਨ ਸੀ, ਸਕੂਟਰੀ ਲਿਆਂਦੀ ਐ।
ਸਕੂਟਰੀ ਲੈ ਕੇ ਆਂਦੀ ਆ, ਹੋਰ ਕੀ ਆ?
ਤੇ ਅ- ਅਸੀਂ ਘਰੋਂ ਨਹੀਂ, ਸਾਨੂੰ ਮੈਂਬਰ ਹੀ ਨਹੀਂ ਸਮਝਿਆ ਤੁਸੀਂ। ਆਈ ਨੂੰ ਤੜਕੇ ਦੀਆਂ ਪੁੱਛ ਪੁੱਛ ਹੰਭ ਗਈਆਂ, ਨੋ ਸੱਸ ਦੱਸਿਆ ਹੀ ਨਹੀਂ ਇਹਨੇ।
ਫਿਰ
ਨਾ? ਫਿਰ ਸੋਨੂੰ ਕੀ ਦੱਸਣਾ ਹੈਗਾ ਅੱਗੇ?
ਮੰਮੀ ਨੂੰ ਕੀ ਪਤਾ, ਮੰਮੀ ਨੂੰ ਤਾਂ ਪਤਾ ਹੀ ਨਹੀਂ।
ਉਹ ਇਹਨੂੰ ਕਿਹੜਾ ਪਤਾ ਸੀਗਾ?
ਸਭ ਪਤਾ ਹੈ।
ਮੰਮੀ ਨੂੰ ਤਾਂ ਫੋਨ ਕਰਿਆ ਸੀ।
ਚਲਾਕੀਆਂ ਕਰਦੀ ਆ,
ਹਾਂ, ਬਾਹਲੀਆਂ ਚਲਾਕੀਆਂ ਕਰਦੀਆਂ
ਆ ਵੇਖ,
ਹੁਸ਼ਿਆਰ ਬਣਦੀ ਆ।
ਆ। ਉਦੋਂ ਕੱਲ ਦੀ ਭੂਤਨੀ ਸਿਵਿਆਂ ਚ ਅੱਧਾ ਆ ਕੇ
ਤੁਸੀਂ ਕਿੱਥੇ ਦਾ
ਤੁਸੀਂ ਤਾਂ ਚਲਾਕੀਆਂ ਜਮਾ ਹੀ ਨਹੀਂ ਕਰਦੀਆਂ।
ਪ੍ਰਧਾਨ ਬਣੀ ਫਿਰਦੀ ਆ।
ਆਹ ਬਣੀ ਫਿਰਦੀ ਹੈ ਭੂਤਨੀ ਤਾਂ
ਹਾਂ, ਆਹੋ, ਬਣੀ
ਕਿੱਥੇ
ਤੁਹਾਡੀ।
ਫਿਰਦੀ ਆ
ਦਾ ਤੁਸੀਂ ਖੁਸ਼
ਕਿੱਥੇ ਦੀ
ਭੂਤਨੀ।
ਹੋਣਾ ਸੀਗਾ?
ਕਿੱਥੇ ਤਾਂ ਖੁਸ਼ ਹੋਣਾ ਸੀ ਵੀ ਇਹ ਸਾਡੇ ਘਰੇ ਸਕੂਟਰੀ ਆਈ ਆ, ਹੈਂ?
ਆਈ ਆ ਸਕੂਟਰੀ।
ਕਿਤੇ ਤੁਸੀਂ ਸੌ ਘੜਾ ਸਿਰ 'ਚ ਪਾਣੀ ਦਾ ਪਾ ਕੇ
ਪਾ ਦਾਂਗੇ ਜਦੋਂ
ਸੋਨੂੰ ਕਿਹੜਾ ਇਹ ਕੰਮ,
ਖੜ ਗਈਆਂ।
ਸਾਨੂੰ ਦੱਸਿਆ ਹੀ ਨਹੀਂ।
ਸੋਨੂੰ ਕਿਹੜਾ ਕੰਮ ਨਹੀਂ ਦਿੰਦੀ ਸੀ?
ਨਹੀਂ ਦੱਸਦੇ ਅਸੀਂ, ਸਾਡੀ ਚੀਜ਼ ਆ ਬਣਾ ਲਈ। ਮੇਰੇ ਪੁੱਤ ਨੇ
ਤੁਹਾਡੀ ਹੈਗੀ ਚੀਜ਼
ਸਾਨੂੰ ਕੰਮ ਕਾਹਦਾ
ਤੁਸੀਂ ਕੀ ਕਰਨਾ
ਆ ਬਣਾ ਲਈ।
ਦੇਊਗੀ ਵੀਰਪਾਲ? ਤੁਹਾਡੀ ਚਲਾਊਗੀ, ਮੈਂ ਚਲਾਉਣ ਨਹੀਂ ਜਾਂਦੀ।
ਹਾਂ,
ਨਾ? ਤੂੰ ਸਿੱਖ ਲਈ, ਜਿੱਦੇ ਛੁੱਟੀ ਹੋਇਆ ਕਰੂ ਤੂੰ ਚਲਾ ਲਿਆ ਕਰ।
ਫਿਰ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਦੀਦੀ, ਮੈਂ ਨੌਕਰੀ ਤੇ ਜਾਂਦੀ ਆ, ਜੌਬ ਕਰਦੀ ਆ, ਇਹਨਾਂ ਨੂੰ ਕਈ ਵਾਰ ਹਨੇਰਾ ਸਵੇਰਾ ਹੋ ਜਾਂਦਾ, ਫਿਰ ਕੀ ਹੋ ਗਿਆ ਜੇ ਸਕੂਟਰੀ ਲੈ ਆਂਦੀ? ਮੈਂ ਕਿਹੜਾ ਤੁਹਾਨੂੰ
ਫਿਰ ਵੀਰਪਾਲ ਤੇਰਾ
ਫਿਰ ਰਹਿ ਤਾਂ
ਮਨਾ
ਦੱਸਣ ਦਾ ਤਾਂ
ਹੁੰਦੀ ਆ
ਕੀਤਾ
ਫਰਜ਼ ਹੀ ਸੀ,
ਘਰੇ।
ਇਹ ਰਾਜੀ ਨਹੀਂ ਪੁੱਤ ਆਪਣੇ ਤੇ ਰਾਜੀ ਨਹੀਂ।
ਤੂੰ ਦੱਸਿਆ ਵੀ ਨਹੀਂ।
ਤੁਹਾਡਾ ਮੁੰਡਾ ਇੰਨੇ ਨੇ ਬੁੱਕਾਂ ਦੇ ਬੁੱਕ ਭੇਜਦਾ, ਉਸ ਤਾਂ ਕਦੇ ਆਖਿਆ ਨੀ ਗਾ ਵੀ ਤੁਹਾਡੇ ਪੈਸੇ ਆ ਗਏ, ਸਾਨੂੰ ਨਹੀਂ ਆਉਂਦੇ।
ਤੇ ਮੁੰਡਾ ਸਾਨੂੰ ਕੱਲਿਆਂ ਨੂੰ ਭੇਜਦਾ, ਸਾਰਾ ਟੱਬਰ ਹੀ ਖਾਂਦਾ ਮੁੰਡੇ ਦੀ ਕਮਾਈ।
ਹਾਂ, ਖਾਂਦਾ ਸਾਰਾ
ਆ?
ਉਹ
ਟੱਬਰ।
ਹੁਣ ਥੋੜਾ ਟਾਈਮ ਪਹਿਲਾਂ
ਮਾਂ, ਕਿਹੜੀਆਂ ਗੱਲਾਂ ਲੈ ਕੇ ਬਹਿ ਗਏ ਤੁਸੀਂ?
ਹਾਂ,
ਗੱਲ ਤਾਂ ਜਿਹੜੀ ਦਿਨ ਦੀਵਾਲੀ ਦਾ ਦਿਨ ਆਏ ਆ।
ਆ ਤੇਰੀ ਮਾਂ ਪੁੱਛ ਨੂੰ ਪੁੱਛ ਜਿਹੜੀ ਕਹਿੰਦੀ
ਵਧਾਈਆਂ
ਨਾ, ਮੇਰੀ ਗੱਲ
ਐ।
ਤਾਂ ਕੀ ਦੇਣੀਆਂ
ਓਏ
ਸੁਣੋ, ਮੇਰੀ ਗੱਲ
ਸੀ, ਸਮਾਂ
ਓਏ ਰੱਬਾ,
ਸੁਣੋ, ਆ ਦੀਦੀ ਨੂੰ ਤੁਸੀਂ ਹੁਣ ਚੂੜੀਆਂ ਬਣਾ ਕੇ ਦਿੱਤੀਆਂ ਸੀ, ਮੈਂ ਤਾਂ ਬੋਲੀ ਨਹੀਂ।
ਉਲਟੀਆਂ ਕਲੇਸ਼ ਪਾ ਕੇ ਖੜ ਗਈਆਂ।
ਉਹ ਵੀ ਤਾਂ ਵੀ- ਵੀਰ ਜੀ ਨੇ ਪੈਸੇ ਭੇਜੇ ਸੀ, ਫੇਰ ਹੀ ਬਣਾ ਕੇ ਦਿੱਤੇ।
ਤੇ ਫਿਰ ਵੀਰ ਜੀ ਨੇ ਭੇਜੇ ਫੇਰ ਹੀ ਬਣਾਈਆਂ।
ਫੇਰ ਬਣਾਤੀਆਂ ਨਾ।
ਨਾ ਤੇ ਫਿਰ ਇਹਨਾਂ ਨੇ ਆਪਦਾ
ਉਹ ਪਰ ਇਹ ਕਿਹੜਾ
ਫਿਰ ਮੇਰਾ ਬੰਦਾ ਕਮਾਉਂਦਾ, ਮੈਂ ਇਹਨਾਂ ਨੇ ਮੈਨੂੰ ਸਕੂਟਰੀ ਲੈਤੀ, ਫੇਰ ਕੀ ਗੱਲ ਹੋ ਗਈ?
ਬਹਾਨਾ ਬਣਾ ਲਈ।
ਮੈਂ ਤਾਂ ਪੁੱਛ ਕੇ ਬਣਾਈਆਂ ਭਾਈ, ਮੁੰਡੇ ਨੇ ਪੈਸੇ ਪਾਏ, ਬਹੂ ਨੂੰ ਚੂੜੀਆਂ ਕਰਾ ਕੇ ਦਿੰਨੀ
ਤੇ
ਫਿਰ ਮੈਨੂੰ ਵੀ ਬਰਾਬਰ
ਐ।
ਇਹਨਾਂ ਨੇ ਵੀ ਮੈਨੂੰ
ਉਹ ਪਰ ਇਹ ਤਾਂ
ਦੀਆਂ ਬਣਾ ਲਓ।
ਪੁੱਛ ਕੇ ਬਣਾਈ।
ਸਾਹਮਣੇ ਆ ਗਈ, ਇਹ ਕਿਹੜਾ ਲੁਕ ਗਈ?
ਤੇ ਤੂੰ ਮੈਨੂੰ ਦੱਸਦਾ ਤਾਂ ਸਹੀ ਵੀ ਸਕੂਟਰੀ ਲਿਆਉਣੇ ਆ।
ਹਾਂ, ਗੱਲਾਂ ਵੇਖ ਕਰਦੀਆਂ ਸੱਸ
ਹਾਏ ਓ ਰੱਬਾ, ਆ
ਕਰਦੀਆਂ।
ਨੂੰ, ਹਾਂ, ਇੱਕੋ ਜਿਹੀਆਂ ਦੋਹੇ ਲੜਾਈ ਦੇ ਕੂਚੇ
ਤਾਂ ਸਾਹਮਣੇ ਆ ਗਈ।
ਹਾਂ, ਤੂੰ ਨੀ ਕੂਚੇ ਲੜਾਈ,
ਪੱਲੇ ਪਾਤੇ ਆਪਣੇ। ਕਲੇਸ਼ ਕਰੀ ਜਾਂਦੀਆਂ ਤਾਂ ਵਾਧੂ ਦੀਆਂ ਮੱਚਦੀਆਂ ਆਪਣੇ ਤੇ।
ਉਹ ਚਲੋ ਬੈਠ ਕੇ ਗੱਲ ਕਰਦੇ ਆ ਮਾਸੀ, ਚਲੋ।
ਅਸੀਂ ਮੱਚਦੀਆਂ।
ਚਲੋ
ਬਹਿ ਕੇ ਗੱਲ
ਹਾਂ,
ਜੀ ਚਲੋ।
ਕਰੋ।
ਚਲ ਆ ਮੰਮੀ।
ਹੁਣ ਚਲਾਉਣ ਨਹੀਂ ਦਿੰਦੀ ਮੈਂ ਇਹਨੂੰ।
ਮੈਂ ਕਿਹਾ ਕੋਈ।
ਕੋਈ ਨਹੀਂ, ਉਹ ਤਾਂ ਦੇਖੀ ਜਾਊ ਜਦੋਂ ਕੋਈ ਚਲਾਊਗਾ।
ਹਾਂ,
ਕਹਿੰਦੀ ਆ, ਸਕੂਟਰੀ ਤੇ ਗੇੜਾ ਕੱਢ ਕੇ ਆਉਂਦੀ। ਮੰਮੀ, ਆਜੋ, ਸਕੂਟਰੀ ਤੇ ਗੇੜਾ ਕੱਢ ਕੇ ਆਈਏ।
ਮੈਂ ਕਢਾਉਣੀ ਆ ਗੇੜਾ ਤੇਰਾ। ਤੋਰਾਂ ਹੁਣੇ ਸਕੂਟਰੀ ਤੇ ਬਾਹਰ, ਤੂੰ ਕੱਢੀ ਬਾਹਰ ਕਮਰੇ ਚ ਸਕੂਟਰੀ।
ਕਿਉਂ ਮਾਸੀ, ਸਕੂਟਰੀ ਤੇ ਤਾਂ ਜਾਣਾ ਤਾਂ ਹੈਗਾ ਹੀ ਆ।
ਆਹੋ ਜਾਣਾ ਸਕੂਟਰੀ ਤੇ, ਹੁਣੀ ਤੋੜ ਦੂੰ ਤੇਰੇ ਖੰਭ ਜਾਂ ਮੈਂ ਚੜਾ ਦੂੰ ਸਕੂਟਰੀ ਤੇ ਤੈਨੂੰ।
ਜਦੋਂ ਮੇਰੀ ਮਾਂ ਨਹੀਂ ਰੋਕਦੀ, ਮੇਰਾ ਬੰਦਾ ਨਹੀਂ ਰੋਕਦਾ, ਫਿਰ ਤੁਸੀਂ ਕਾਹਤੋਂ ਰੋਕੋਗੇ ਮੈਨੂੰ?
ਕਿਉਂ ਮੈਂ ਰੋਕ ਨਹੀਂ ਸਕਦੀ? ਮੈਂ ਵੀ ਘਰ ਦੀ ਮਾਲਕਣੀ ਐ।
ਫਿਰ ਮੈਂ ਕਿਹੜਾ ਤੁਹਾਨੂੰ ਕਿਹਾ ਤੁਸੀਂ ਲੈ ਜਾਓ ਸਕੂਟਰੀ।
ਅਸੀਂ ਨਾ ਅਸੀਂ ਲਿਜਾਈਏ ਨਾ ਲਿਜਾਣ ਦਈਏ।
ਲੈ ਐਂ ਤਾਂ ਕਿਵੇਂ?
ਬਿਨ ਪੁੱਛੇ ਲੈ ਆਈ ਤੂੰ, ਹੁਣ ਨੀ ਸਕੂਟਰੀ ਬਾਹਰ ਨਿਕਲਦੀ,
ਬਈ ਸਕੂਟਰੀ ਤਾਂ ਆਈ ਜਾਊਗੀ।
ਕੀ ਹੋ ਗਿਆ?
ਜਮਾ ਵੀ ਨਹੀਂ ਜਾਂਦੀ।
ਹੋਣਾ ਕੀ ਆ, ਲੈ ਦੇਖ ਲੈ ਮੰਮੀ, ਮਾਸੀ ਕੀ ਗੱਲਾਂ ਕਰੀ ਜਾਂਦੀ ਆ।
ਮਾਸੀ ਤਾਂ ਹੀ ਕਰੂਗੀ। ਇਹਦਾ ਹੁਣ ਔਖੀਆਂ ਹੋਈਆਂ ਪਈਆਂ ਤੇਰੇ ਤੇ ਪੁੱਤ ਵੀ ਸਕੂਟਰੀ ਲਿਆਂਦੀ ਇਹਨਾਂ ਨੇ, ਹੋ ਗਿਆ ਨਾ ਤਾਂ ਇਹਨਾਂ ਨੂੰ ਘਰੋਂ ਕੱਢ ਕੇ ਕਿਸੇ ਲੋਟ। ਹੁਣ ਤੈਨੂੰ ਡੇ- ਨੌਕਰੀ ਵੀ ਨਹੀਂ ਕਰਨ ਦਿੰਦੀਆਂ ਇਹ।
ਤੇ ਅੱਗੇ ਕਿਹੜਾ ਨੌਕਰੀ ਨਹੀਂ ਕਰਦੀ ਸੀ, ਬੱਸ ਤੇ ਜਾਵੇ।
ਬੱਸ ਤੇ ਨਹੀਂ ਜਾਂਦੀ, ਇਹਦੇ ਵਾਸਤੇ ਲਿਆਂਦੀ ਐ।
ਉਹਦੇ ਕਿਹੜਾ ਤੇਲ ਮੱਚਦਾ, ਉਹਦੇ ਕਿਹੜਾ ਪੈਟਰੋਲ ਪੈਂਦਾ?
ਕੀ ਹੋ ਗਿਆ ਮੰਮੀ?
ਜੇ ਤਾਂ ਮੈਂ ਪੈਟਰੋਲ ਵਾਲੀ ਲਿਆਉਂਦੀ ਫਿਰ ਤਾਂ ਗੱਲ ਵੱਖਰੀ ਸੀ।
ਸਕੂਟਰੀ ਤੇ ਝੂਟਾ ਲੈਣ ਜਾਂਦੀਆਂ ਮਹਾਰਾਣੀਆਂ ਦੋਨੇ।
ਨਹੀਂ ਨਹੀਂ, ਸਕੂਟਰੀ ਸਟਾਰਟਰ ਨਹੀਂ ਕੱਢਣੀ ਹੈਗੀ ਬਾਹਰ, ਅੰਦਰ ਲੱਗੀ ਰਹੂਗੀ, ਬਾਹਰ ਨਹੀਂ ਕੱਢਦੇ।
ਹਾਂ,
ਕਿਉਂ ਅੰਦਰ
ਕਿਉਂ, ਉਹ ਦੇਖਣ ਵਾਸਤੇ
ਚਾਬੀ ਵੀ
ਵਾਸਤੇ ਲਿਆਂਦੀ ਐ?
ਲਿਆਂਦੀ ਆ?
ਦੇਖਣ ਵਾਸਤੇ ਕਿ ਜਦੋਂ ਸਾਨੂੰ ਚਲਾਉਣੀ ਨਹੀਂ ਆਉਂਦੀ, ਮੈਂ ਵੀ ਅੱਧ ਦੀ ਮਾਲਕਣ ਆ।
ਮੈਂ ਕਿਹੜਾ ਤੈਨੂੰ ਰਹਿ।
ਤੇ ਤੂੰ ਸਿੱਖ ਲੈ, ਜਿੱਦੇ ਛੁੱਟੀ ਹੋਇਆ ਕਰੂ ਉਹਦੇ ਤੂੰ ਇਹਨੂੰ ਦੇ ਦਿਆ ਕਰੀ ਪੁੱਤ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਸਕੂਟਰੀ ਉਹ ਖੜੀ ਆ, ਜਦੋਂ ਤੁਹਾਡਾ ਜੀ ਕਰਦਾ ਤੁਸੀਂ ਗੇੜਾ ਲਾ ਲਓ।
ਆਹੋ, ਛੁੱਟੀ ਵਾਲੇ ਦਿਨ ਸਾਡੀ, ਤੂੰ ਤੁਹਾਡੀ।
ਦੇਖ, ਮੈਂ ਤਾਂ ਸਵੇਰੇ ਲੈ ਕੇ ਜਾਣੀ ਆ, ਸ਼ਾਮ ਨੂੰ ਮੁੜਨਾ, ਉਦੋਂ ਬਾਅਦ ਤੁਸੀਂ ਵਰਤ ਜਾਏ।
ਆਹੋ, ਦਿਨੇ ਦਿਨੇ ਤੇਰੀ, ਰਾਤ ਨੂੰ ਸਾਡੀ। ਕਿਉਂ ਅਸੀਂ ਕਮਲੀਆਂ ਰਾਤ ਨੂੰ ਸਕੂਟਰ ਰੱਖਾਂਗੀਆਂ?
ਓਹੋ, ਲੈਤੀ ਵੀ ਮੈਂ ਇਸ ਕੰਮ ਵਾਸਤੇ ਹੀ ਆ ਵੀ ਮੈਂ ਜੌਬ ਤੇ ਜਾਣਾ।
ਫਿਰ ਇਹਨੇ ਜੌਬ ਵਾਸਤੇ ਲੈਤੀ ਐ।
ਸਕੂਟਰੀ ਦਾ ਵੀਰਪਾਲ ਰਾਜੀ ਰਹਿ ਗੁੱਸੇ ਰਹਿ, ਸਕੂਟਰੀ ਤਾਂ ਮੈਂ ਬਾਹਰ ਕੱਢਣ ਨਹੀਂ ਦਿੰਦੀ। ਚਾਬੀ ਮੈਂ ਕੱਢ ਲਈ ਸਾਂਭਤੀ।
ਕੋਈ ਗੱਲ ਨਹੀਂ, ਜੇ ਇੱਕ ਚਾਬੀ ਕੱਢ ਲਈ ਤੁਸੀਂ, ਐਡੀ ਕੋਈ ਗੱਲ ਨਹੀਂ,
ਹਾਂ,
ਦੂਜੀ ਹੈਗੀ ਸਾਡੇ ਕੋਲ
ਚਾਬੀਆਂ ਦੋ ਹੈਗੀਆਂ ਨੇ, ਠੀਕ ਆ ਨਾ?
ਦੋਹੇ ਨਹੀਂ ਹੈਗੀਆਂ ਤੁਹਾਡੇ ਕੋਲੇ।
ਪਤਾ ਹੀ ਆ ਸਾਡੇ ਕੋਲ ਦੋਨਾਂ ਨੇ।
ਹਾਂ,
ਮੇਰੀ ਗੱਲ ਸੁਣ ਮਾਸੀ, ਐਵੇਂ ਕਲੇਸ਼ ਪਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਜਦੋਂ ਤੈਨੂੰ ਪਤਾ ਵੀ ਚੀਜ਼ ਆ ਗਈ ਘਰੇ, ਕੁਛ ਤਾਂ ਕੀ ਹੋਣਾ, ਉੱਤੋਂ ਦੀ ਕਲੇਸ਼ ਪਾਉਣ ਲੱਗ ਗਈਆਂ ਤੁਸੀਂ।
ਨਾ ਮੈਂ ਤੈਨੂੰ ਸਕੂਟਰੀ ਚਲਾਉਣ ਨਹੀਂ ਦੇਣੀ, ਜਾਣਾ ਬੱਸ ਤੇ ਜਾ।
ਕਿਉਂ ਨਹੀਂ ਚਲਾਉਣ ਦੇਣੀ?
ਸਕੂਟਰੀ ਤਾਂ ਐਂ ਚੱਲੂਗੀ।
ਆਏ ਕਿਵੇਂ? ਸਕੂਟਰੀ ਤਾਂ ਆਈ ਜਾਊਗੀ।
ਫਿਰ ਐਂ ਨਹੀਂ ਚੱਲਦੀ, ਉਹਦੇ ਦੋ ਟੋਟੇ ਹੋਣਗੇ।
ਆਹੋ, ਦੋ ਟੋਟੇ ਕਰ ਦੂਗੀ ਇਹ,
ਆਏ ਕਿਵੇਂ ਹੋ ਜਾਊਗੀ?
ਹਾਂ
ਵੱਡੀ ਕਰ ਦੂਗੀ।
ਆ ਜਾ ਮਾਂ, ਸਕੂਟਰੀ ਤਾਂ ਆਪਾਂ ਚਲਾਵਾਂਗੇ।
ਹਾਂ, ਤੂੰ ਚਲਾ ਸਕੂਟਰੀ, ਤੈਨੂੰ ਮੈਂ ਦੱਸੂ ਸਕੂਟਰੀ ਕਿਵੇਂ ਚਲਾਉਂਦੇ ਹੁੰਦੇ।
ਕੱਢਾਂਗੇ ਸਕੂਟਰੀ, ਆ ਵੀ ਕੱਢਾਂਗੇ ਸਕੂਟਰੀ, ਰੋਕ ਤਾਂ ਲੈ।
ਹਾਂ, ਕੱਢ ਲੈ, ਕੱਢ ਲੈ, ਲਿਆ ਲਿਆ ਸਕੂਟਰੀ।
ਕੱਢ ਕੇ ਲਿਆ, ਆ ਜਾ, ਤੈਨੂੰ ਗਾਂ ਦਿਖਾਵਾਂਗਾ ਅਸੀਂ।
ਜੇ ਗਾਂ ਹੋਊ ਸਕੂਟਰੀ ਤਾਂ ਕੱਢੇਗੀ।
ਆ ਜਾ ਗਾ।
ਸਕੂਟਰੀ ਤਾਂ ਤੜਕੇ ਹੀ ਟਪਾ ਲਈ ਅਸੀਂ।
ਆਹੋ, ਸਕੂਟਰੀ ਕੱਢੂਗੀ ਇਹ।
ਹਾਂ, ਭਾਲਦੀਆਂ ਇੱਥੇ ਸਕੂਟਰੀ। ਕੱਢ ਲਿਆ ਸਕੂਟਰੀ,
ਇਹ ਤਾਂ ਕਿਸੇ ਨੂੰ ਕੁਛ ਸਮਝਦੀਆਂ ਹੀ ਨਹੀਂ, ਪੈਰ ਹੀ ਨੀ ਲੱਗਣ ਦਿੰਦੀਆਂ ਤੁਹਾਨੂੰ।
ਸਮਝਦੀਆਂ ਨਹੀਂ।
ਮੈਂ ਤਾਂ ਕਹੂੰ ਇਹ ਮੱਚਦੀਆਂ ਦੋਵੇਂ ਨੇ।